ਮਲਾਰ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਖਲੀ ਊਂਡੀ ਜਲ ਭਰ ਨਾਲ, ਡੂਗਰ ਊਚੋ ਗੜ੍ਹ ਪਤਾਲ। ਸਾਗਰ ਸੀਤਲ ਗੁਰ ਸ਼ਬਦ ਵਿਚਾਰ, ਮਾਰਗ ਮੁਕਤਾ ਹਉਮੈ ਮਾਰ। ਮੈਂ ਅੰਧਲੇ ਨਾਵੇਂ ਕੀ ਜੋਤ, ਨਾਮ ਆਧਾਰ ਚਲਾ ਗੁਰ ਕੇ ਪੈ ਭੇਤ। ਰਹਾਉ। ਸਤਿਗੁਰ ਸ਼ਬਦੀ ਪਾਧਰ ਜਾਣ, ਗੁਰ ਕੈ ਤਕੀਏ ਸਾਚੇ ਤਾਣ। ਨਾਮ ਸਮਾਲਸ ਰੂੜੀ ਬਾਣ, ਥੈ ਭਾਵੇ ਦਰ ਲਹਸ ਪ੍ਰਾਣ। ਊਲਾਂ ਬੈਸਾ ਏਕ ਲਿਵ ਤਾਰ, ਗੁਰ ਕੇ ਸ਼ਬਦ ਨਾਮ ਆਧਾਰ। ਨਾ ਜਲ ਡੂੰਗਰ ਨਾ ਊਚੀ ਧਾਰ, ਨਿਜ ਘਰ ਵਾਸਾ ਤਹ ਮਗ ਨ ਚਾਲਣਹਾਰ। ਜਿਤ ਘਰ ਵਸੇ ਤੂਹੈ ਬਿਧ ਜਾਣੇ, ਬੀਜੋ ਮਹਿਲ ਨ ਜਾਪੇ। ਸਤਿਗੁਰ ਬਾਝੋਂ ਸਮਝ ਨ ਹੋਵੀ, ਸਭ ਜਗ ਦੱਬਿਆ ਛਾਪੇ। ਕਰਨ ਪਲਾਵ ਕਰੇ ਬਿਲ ਲਾਤੋ, ਬਿਨ ਗੁਰ ਨਾਮ ਨ ਜਾਪੇ। ਪਲ ਪੰਕਜ ਮਹਿ ਨਾਮ ਛਡਾਏ, ਜੇ ਗੁਰ ਸ਼ਬਦ ਸੁਜਾਪੇ। ਇਕ ਮੂਰਖ ਅੰਧੇ ਮੁਗਧ ਗਵਾਰ, ਇਕ ਸਤਿਗੁਰ ਕੈ ਪੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਨਾਮ ਪੈ ਭਾਏ ਹਿਰਦੇ ਵਸਾਹੀ, ਗੁਰ ਕਰਨੀ ਸੱਚ ਬਾਣੀ। ਇੰਦ ਵਰਸੇ ਧਰਤ ਸੁਹਾਵੀ, ਘਟ ਘਟ ਜੋਤ ਸਮਾਣੀ। ਕਾਲਰ ਬੀਜਸ ਦੁਰਮਤਿ ਐਸੀ, ਨਿਗੂਰੇ ਕੀ ਨਿਸ਼ਾਨੀ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੂਬ ਮੁਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭ ਪ੍ਰਭੂ ਰਜਾਏ, ਜੋ ਧੁਰ ਲਿਖਿਆ ਸੋ ਮੇਟਣ ਨ ਜਾਏ। ਹੁਕਮੇ ਬਾਧਾ ਕਾਰ ਕਮਾਏ, ਏਕ ਸ਼ਬਦ ਰਾਚੇ ਸੱਚ ਸਮਾਏ। ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚਹੁ ਦਿਸ ਨਾਮ ਪਤਾਲੰ। ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ, ਕਰਮ ਮਿਲੇ ਬਿਆਲੰ। ਜਾਮਣ ਮਰਣ ਦੀਸੇ ਸਿਰ ਊਬੋ, ਖੁਦਿਆ ਨਿਦਰਾ ਕਾਲੰ। ਨਾਨਕ ਨਾਮ ਮਿਲੇ ਮਨ ਭਾਵੇ, ਸਾਚੀ ਨਦਰ ਰਸਾਲੰ। ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਤ ਸਾਰ ਨ ਜਾਣੇ, ਕੰਠੇ ਬੈਠੀ ਗੁਰ ਸ਼ਬਦ ਪਛਾਨੇ। ਤੂੰ ਕੈਸੇ ਆੜ ਫਾਥੀ ਜਾਲ, ਅਲਖ ਨ ਜਾਚੇ ਹਿਰਦੇ ਸਮਾਲ। ਰਹਾਉ। ਏਕ ਜੀਅ ਕੈ ਜੀਆ ਖਾਹੀ, ਜਲ ਧਰਤੀ ਬੂਡੀ ਜਲ ਮਾਹੀ। ਸਰਬ ਜੀਅ ਕੀਏ ਪ੍ਰਤਿਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ ਪੜੀ ਅਤਿ ਭਾਰੀ, ਊੜ ਨ ਸਾਕੇ ਪੰਖ ਪਸਾਰੀ, ਰਸ ਚੁਗੈ ਮਨਮੁਖ ਗਵਾਰ। ਫਾਥੀ ਫੂਟੇ ਫਾਥੀ ਛੂਟੇ ਗੁਣ ਗਿਆਨ ਵਿਚਾਰ। ਸਤਿਗੁਰ ਸੇਵ ਤੂਟੇ ਜਮ ਕਾਲ, ਹਿਰਦੇ ਸਾਚਾ ਸ਼ਬਦ ਸਮਾਲ। ਗੁਰਮਤਿ ਸਾਚੀ ਸ਼ਬਦ ਹੈ ਸਾਰ, ਹਰਿ ਕਾ ਨਾਮ ਰਖੇ ਉਰ ਧਾਰ। ਸੇ ਦੁਖ ਆਗੇ ਜੇ ਭੋਗ ਬਿਲਾਸੇ, ਨਾਨਕ ਮੁਕਤ ਨਹੀਂ ਬਿਨ ਨਾਵੇਂ ਸਾਚੇ। ਸੇ ਦੁਖ ਆਗੇ ਜੇ ਭੋਗ ਬਿਲਾਸੇ, ਨਾਨਕ ਮੁਕਤ ਨਹੀਂ ਬਿਨ ਨਾਵੇਂ ਸਾਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।